ਸਰਕਾਰ ਦੇ ਇੱਕ ਉਸ ਕੰਮ ਤੋਂ ਕਰੀਏ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਹੈ, ਜੰਗ ਜਿਹੜੀ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਹਾਲਾਂਕਿ ਪਹਿਲਾਂ ਵੀ ਕਈ ਯੁੱਧ ਚਲਾਏ ਗਏ, ਬਹੁਤੇ ਸਫਲ ਨਹੀਂ ਹੋਏ, ਪਰ ਇਸ ਵਾਰੀ ਬੁਲਡੋਜ਼ਰ ਕਾਰਵਾਈਆਂ ਵੀ ਹੋ ਰਹੀਆਂ ਨੇ ਤੇ ਛਾਪੇਮਾਰੀ ਤੇ ਕਾਫੀ ਚੀਜ਼ਾਂ ਹੋ ਰਹੀਆਂ ਨੇ। ਪਰ ਉਹਦੇ ਵਿੱਚ ਜਿਵੇਂ ਮਾਨ ਸਾਹਿਬ ਨੇ ਪਹਿਲਾਂ ਇੱਕ ਚਿੱਠੀ ਵੀ ਲਿਖੀ, ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ ਭਾਈ ਬਾਰਡਰ ਪਾਰੋਂ ਵੀ ਨਸ਼ਾ ਆ ਰਿਹਾ, ਡਰੋਨ ਦੇ ਰਾਹੀਂ ਆ ਰਿਹਾ। ਹੁਣ ਮਾਲਵਿੰਦਰ ਸਿੰਘ ਕੰਗ ਸਾਹਿਬ ਨੇ ਇਹ ਮੁੱਦਾ ਚੁੱਕਿਆ ਸੰਸਦ ਦੇ ਵਿੱਚ।
ਹਾਂਜੀ ਦੇਖੋ, ਸੰਸਦ ਦੇ ਵਿੱਚ ਮੁੱਦਾ ਚੁੱਕਣ ਦਾ ਮਤਲਬ ਪਤਾ ਕੀ ਹੁੰਦਾ ਕਿ ਤੁਸੀਂ ਕੋਈ ਗੱਲ ਆਪਣੇ ਖਿੱਤੇ ਦੀ, ਆਪਣੇ ਸਟੇਟ ਦੀ ਜਾਂ ਆਪਣੇ ਸਮਾਜ ਦੀ ਇੱਕ ਕੇਂਦਰੀ ਮੰਚ ਤੇ ਲੈ ਕੇ ਜਾਂਦੇ ਹੋ
ਜੀ ਜੀ
ਤਾਂ ਐਟਲੀਸਟ, ਹਾਲਾਂਕਿ ਉਹਨਾਂ ਨੇ ਮੇਰੇ ਖਿਆਲ ਦੇ ਨਾਲ ਕੰਮ ਰੋਕੂ ਮਤਾ ਵੀ ਲਿਆਂਦਾ ਸੀਗਾ ਕਿ ਇਹਦੇ ਤੇ ਚਰਚਾ ਕਰਵਾਓ।
ਹੂੰ ਜੀ
ਵੈਸੇ ਮੇਰੇ ਖਿਆਲ ਦੇ ਨਾਲ ਇਹ ਇਹ ਕੌਮੀ ਪੱਧਰ ਤੇ ਸੁਖਮ ਸਾਹਿਬ ਚਰਚਾ ਹੋ ਜਾਣੀ ਚਾਹੀਦੀ ਆ, ਕਿਉਂਕਿ ਇਕੱਲਾ ਪੰਜਾਬ ਦਾ ਤੇ ਬੇਸਿਕਲੀ ਕੋਈ ਸੰਕਟ ਨਹੀਂ ਹੈ ਨਾ।
ਬਿਲਕੁਲ ਚਾਹੀਦੀ। ਹੂੰ
ਸੰਕਟ ਤੇ ਜੇ ਆਪਾਂ ਦੇਖੀਏ ਅਮਿਤ ਸ਼ਾਹ ਦੇ ਬਿਆਨ ਹੈਗੇ ਇਸ ਤਰ੍ਹਾਂ ਦੇ ਕਿ ਇਹ ਦੇਸ਼ ਦੇ ਵਿੱਚ ਹੀ ਪੂਰੇ ਚ ਨੁਕਸਾਨਦਾਇਕ ਆ।
ਹੂੰ ਜੀ ਜੀ ਜੀ
ਤਾਂ ਚਰਚਾ ਜੇ ਪਾਰਲੀਮੈਂਟ ਦੇ ਵਿੱਚ ਹੀ ਨਹੀਂ ਹੋਏਗੀ ਤੇ ਹੋਏਗੀ ਕਿੱਥੇ?
ਹੂੰ
ਵੈਸੇ ਅਮਿਤ ਸ਼ਾਹ ਅੱਗੇ ਵੀ ਇਹਦੇ ਤੇ ਬਿਆਨਾਤ ਵਗੈਰਾ ਜਿਹੜੇ ਉਹ ਦੇ ਚੁੱਕੇ ਆ। ਤਾਂ ਕੰਗ ਸਾਹਿਬ ਨੇ ਜਿਹੜਾ ਧਿਆਨ ਖਿੱਚਿਆ ਉਹ ਇਸ ਗੱਲ ਵੱਲ ਹੈ ਕਿ ਬਈ ਇੱਥੇ ਦੀ ਜਿਹੜੀ ਕਹਿ ਲਓ ਸਾਡੀ ਕੌਮਾਂਤਰੀ ਸਰਹੱਦ ਆ, ਜਿਹੜੀ ਲਗਭਗ ਸਾਢੇ ਪੰਜ ਸੌ ਕਿਲੋਮੀਟਰ ਦਾ ਬਣਦਾ ਏਰੀਆ, ਕਿ ਉਹਦੀ ਸਾਰੀ ਜਿਹੜੀ ਨਿਗਰਾਨੀ ਉਹ ਬੀ ਐਸ ਐਫ ਦੇ ਕੋਲ ਹੈ।
ਹੂੰ ਜੀ।
ਅਸੀਂ ਪਹਿਲਾਂ ਲਿਖ ਚੁੱਕੇ ਹਾਂ ਕਿ ਭਾਈ ਡਰੋਨ ਰਾਹੀਂ ਅੱਜ ਕੱਲ੍ਹ ਤਸਕਰੀ ਹੁੰਦੀ ਹੈ। ਵੈਸੇ ਅੱਜ ਮੈਂ ਅਖਬਾਰ 'ਚ ਪੜ੍ਹ ਰਿਹਾ ਸੀਗਾ ਕਿ ਤਸਕਰੀ ਰੋਕਣ ਵਾਸਤੇ ਕਿਸ਼ਤੀਆਂ ਲਈਆਂ ਜਾ ਰਹੀਆਂ, ਕਿਉਂਕਿ ਪਾਣੀ ਰਾਹੀਂ ਵੀ ਆਉਂਦੀ ਹੈ ਨਾ।
ਹੂੰ ਹੂੰ ਆਉਂਦਾ ਬਿਲਕੁਲ।
ਪਿੱਛੇ ਜੇ ਇੱਕ ਆਪਾਂ ਖਬਰ ਵੀ ਸ਼ਾਇਦ ਕੀਤੀ ਸੀ ਕਿ ਰਾਵੀ ਵਾਲੀ ਸਾਈਡ ਤੋਂ ਉਹ ਟਿਊਬਾਂ ਰਾਹੀਂ ਵੀ ਇੱਦਾਂ ਆਈ ਆ ਡਰੱਗ।
ਹੂੰ ਹੂੰ ਜੀ ਬਿਲਕੁਲ।
ਤਾਂ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਠੀਕ ਹੈ, ਸਾਡੇ ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਦੂਸਰੇ ਰੂਟ ਨਹੀਂ ਹੈਗੇ, ਵਾਇਆ ਗੁਜਰਾਤ ਵੀ ਆਉਂਦਾ ਡਰੱਗ, ਜਾਂ ਨਾਰਥ ਈਸਟ ਦੇ ਸਟੇਟਾਂ ਰਾਹੀਂ ਵੀ ਆ ਜਾਂਦਾ ਹੈ, ਜਾਂ ਕਸ਼ਮੀਰ ਥਾਣੀ ਵੀ ਆ ਜਾਂਦਾ ਹੈ।
ਹੂੰ ਜੀ ਹੂੰ
ਜਿੱਥੋਂ ਵੀ ਕਿਤੇ ਕੋਈ ਉਹਨਾਂ ਨੂੰ ਰਸਤਾ ਮਿਲਦਾ ਅਗਲੇ ਇਸਤੇਮਾਲ ਕਰ ਜਾਂਦੇ ਆ।
ਜੀ ਜੀ
ਪਰ ਮਾਝੇ ਦੇ ਏਰੀਏ ਦੇ ਵਿੱਚ ਤੇ ਸਰਕਾਰ ਦੀ ਜਿਹੜੀ ਆਪਣੀ ਰਿਕਵਰੀ ਆ, ਹੁਣ ਆ ਪਿੱਛੇ ਜੇ ਇੱਕ ਗ੍ਰੰਥੀ ਫੜਿਆ ਸੀ ਇਹਨਾਂ ਨੇ, ਤਾਂ ਉਹਦੇ ਬਾਰੇ ਇੱਕ ਅਖਬਾਰ ਨੇ ਦਾਅਵਾ ਕੀਤਾ ਕਿ ਸਾਡੇ ਸੋਰਸਸ ਇਹ ਦੱਸਦੇ ਆ, ਪੁਲਿਸ ਵਾਲੇ ਸੋਰਸਸ ਹੋਣਗੇ ਉਹਨਾਂ ਦੇ, ਕਿਉਂਕਿ ਇੰਟਰੋਗੇਸ਼ਨ ਜਾਰੀ ਸੀਗੀ, ਕਿ ਉਹ ਗ੍ਰੰਥੀ ਸਿੰਘ ਸੀਗਾ ਜਿਹੜਾ, ਉਹਦਾ ਟੱਬਰ ਹੀ ਸਾਰਾ ਇਸ ਮਾਮਲੇ 'ਚ ਲੱਗਾ ਹੋਇਆ ਸੀਗਾ, ਤੇ ਹੁਣ ਤੱਕ ਉਹ ਕਹਿੰਦੇ ਸਤਾਈ ਅਠਾਈ ਕਿਲੋ ਤੇ ਉਹ ਵੇਚ ਚੁੱਕਾ, ਉਹਦਾ ਵੀ ਡਰੋਨ ਵਾਲਾ ਐਂਗਲ ਨਿਕਲ ਰਿਹਾ ਸੀਗਾ।
ਹੂੰ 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 ਜੀ। ਹੂੰ
ਤਾਂ ਮਤਲਬ ਕਿ ਪੁਲਿਸ ਦੀ ਰਿਕਵਰੀ he on record ਹੈ ਨਾ ਕਿ ਡਰੋਨ ਰਾਹੀਂ ਆਉਂਦੀ ਆ, ਤਾਂ ਇਹਦੇ 'ਚ ਤੇ ਕੋਈ ਸ਼ੱਕ ਨਹੀਂ ਫਿਰ।
ਜੋ ਆ ਰਿਹਾ ਜੀ। ਹੂੰ
ਚਲੋ ਉਹ ਇੱਕ ਹਿੱਸਾ ਹੋ ਸਕਦਾ, ਮਤਲਬ ਓਵਰਆਲ ਜੋ ਡਰੱਗ ਬਾਜ਼ਾਰ ਚ ਆਉਂਦੀ ਆ ਜਾਂ ਲੋਕਾਂ ਤੱਕ ਪੁੱਜਦੀ ਆ, ਉਹਦਾ ਇੱਕ ਵੱਡਾ ਹਿੱਸਾ ਇੱਥੋਂ ਹੋ ਸਕਦਾ ਹੈ ਜੋ ਆਪਣੇ ਪੰਜਾਬ ਪੁੱਜਦਾ।
ਜੀ। ਹੂੰ। ਹੋ ਸਕਦਾ ਜੀ।
ਤਾਂ ਉਹ ਕਿਉਂਕਿ ਕੇਂਦਰ ਦੀ ਜ਼ਿੰਮੇਵਾਰੀ ਆ, ਤਾਂ ਪੰਜਾਬ ਸਰਕਾਰ ਤਾਂ ਫਿਰ ਕੇਂਦਰ ਨੂੰ ਕਹੇਗੀ ਕਿ ਇਹ ਤਾਂ ਰੋਕੋ, ਬਾਕੀ ਤਾਂ ਚਲੋ ਉਹਨਾਂ ਦੀ ਵੀ ਜ਼ਿੰਮੇਵਾਰੀ ਆ।
ਹੂੰ। ਜੀ, ਬਿਲਕੁਲ, ਇੰਟਰਸਟੇਟ ਅੰਦਰ ਦੇ ਸਟੇਟ ਕਰ ਰਹੇ ਆ ਉਹ ਕੰਮ।
ਆਮ ਆਦਮੀ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਦੂਜੇ ਜਿਹੜੇ ਇਸ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਆ, ਤਸਕਰ ਹੈ, ਪੈਡਲਰ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਇਕੱਲਾ ਬਲਡੋਜ਼ਰ ਚਲਾ ਕੇ ਤੇ ਮਸਲਾ ਹੱਲ ਨਹੀਂ ਨਾ ਹੋਣਾ, ਉਹ ਪਤਾ ਨਹੀਂ ਕਿੰਨੇ ਕੁ ਦਿਨ ਚੱਲੇਗਾ।
ਜੀ। ਹੂੰ। ਬਿਲਕੁਲ।
ਵੀ ਉਹ ਉਹ ਜ਼ਿੰਮੇਵਾਰੀਆਂ ਵੀ ਸਰਕਾਰ ਨੂੰ ਚੁੱਕਣੀਆਂ ਪੈਣਗੀਆਂ, ਰੀਹੈਬ ਦੀ ਆ ਜਾਂ ਸਪਲਾਈ ਲਾਈਨ ਜਿਹੜੀ ਆ ਉਸ ਨੂੰ ਕਿਵੇਂ ਕੱਟਣਾ ਹੈ, ਜਾਂ ਮਤਲਬ ਕਿ ਜਿਹੜੀ ਛੋਟੀ ਰਿਕਵਰੀ ਇੱਥੇ ਹੁੰਦੀ ਆ, ਵੱਡਾ ਮਗਰਮੱਛ ਜਿਹੜਾ ਕਿਸੇ ਅਦਰ ਸਟੇਟ ਦੇ ਵਿੱਚ ਆ, ਉਹ ਸਾਰੇ ਚੈਲੰਜ ਜਿਹੜੇ ਆ ਉਹ ਮਾਨ ਸਰਕਾਰ ਨੂੰ ਵੀ ਪ੍ਰਵਾਨ ਕਰਨੇ ਪੈਣਗੇ, ਉਹ ਲੈਣੇ ਪੈਣਗੇ, ਉਹਨਾਂ ਦੇ ਹੱਲ ਲੱਭਣੇ ਪੈਣਗੇ।
ਹੂੰ। ਜੀ ਜੀ ਜੀ। ਹੂੰ।
ਪਰ ਜਿਹੜੀ ਕੇਂਦਰ ਦੀ ਜ਼ਿੰਮੇਵਾਰੀ ਆ, ਉਹ ਤੇ ਉਹਨਾਂ ਨੂੰ ਚੇਤਾਉਣਾ ਹੀ ਪਊਗਾ ਕਿ ਭਾਈ ਤੁਸੀਂ ਵੀ ਆਪਣੀ ਨਿਭਾਓ, ਉੱਥੇ ਕੋਈ ਸਿਸਟਮ ਲਾਓ, ਕੋਈ ਨਿਗਰਾਨੀ ਵਧਾਓ, ਜੋ ਮਰਜ਼ੀ ਕਰੋ।
ਹੂੰ ਹੂੰ ਬਿਲਕੁਲ। ਜੀ।
ਤਕਨੀਕ ਦਾ ਦੌਰ ਆ ਕਿ ਭਾਈ ਉਹ ਘੱਟੋ ਘੱਟ ਜਿਹੜਾ ਡਰੱਗ ਹੈ, ਜਿਹੜਾ ਔਨ ਰਿਕਾਰਡ ਆਪਾਂ ਦੇਖਦੇ ਹਾਂ ਰਿਕਵਰੀ ਦੇ ਰੂਪ 'ਚ ਸਾਡੇ ਸਾਹਮਣੇ, ਕਿ ਉਹ ਤੇ ਆਉਣੋਂ ਹਟੇ ਨਾ।
ਬਿਲਕੁਲ। ਹੂੰ। ਹੂੰ, ਬਿਲਕੁਲ। ਇਹ ਅੰਦਰ ਅੰਦਰ ਤਾਂ ਚਲੋ ਕੋਸ਼ਿਸ਼ ਕਰ ਰਹੇ ਆ, ਆਪਣੀ ਕੁਛ ਕਾਰਵਾਈਆਂ ਕਰ ਰਹੇ ਆ, ਪਰ ਜੇ ਕੋਈ ਬਾਹਰ ਤੋਂ ਇਸ ਤਰ੍ਹਾਂ ਆ ਰਿਹਾ ਤੇ ਉਹ ਤੇ ਫਿਰ ਲਗਾਤਾਰ ਚੱਲਦਾ ਰਹਿਣਾ ਇੱਕ ਸਰਕਲ ਹੈ, ਪਹਿਲਾਂ ਉਹ ਸਰਕਲ ਨੂੰ ਵੀ ਤੋੜਨ ਦੀ ਲੋੜ ਹੈ।
ਜੀ
ਆ ਕੁਲਵਿੰਦਰ ਸਿੰਘ ਜੀ ਕਹਿ ਰਹੇ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਕਹਿੰਦੇ ਅੱਜ ਸੁਨਵਾ- ਸੁਨਾਮ ਦੇ ਵਿੱਚ ਬਲਡੋਜ਼ਰ ਚੱਲਿਆ, ਕਹਿੰਦੇ ਇਸੇ ਕਾਰਵਾਈ ਦੇ ਹਿੱਤ।
ਚੱਲੀ ਜਾਂਦਾ ਜੀ ਬਲਡੋਜ਼ਰ ਤੇ ਦਿਨ ਰਾਤ ਹੀ ਆ ਕਹਿ ਲਓ ਕਿ।
ਜੀ। ਹੂੰ।
ਪਰ ਇੱਕ ਵਧੀਆ ਇਹਦੇ ਵਿੱਚੋਂ ਤਸਵੀਰ ਆਈ। ਚਲੋ ਬਾਕੀ ਕਾਰਵਾਈਆਂ ਤੇ ਆਪਾਂ ਆਪਦਾ ਟੇਕ ਦੇ ਚੁੱਕੇ ਆ, ਮੈਂ ਇਸ ਨੂੰ ਮੰਨਦਾ ਕਿ ਅੱਜ ਨਹੀਂ ਕੱਲ੍ਹ ਇਹ ਹਾਈ ਕੋਰਟ ਚੋਂ ਸ਼ਾਇਦ ਸਟੇ ਹੋ ਜਾਏਗਾ, ਲੱਗਦਾ ਇਹੋ ਆ।
ਹੂੰ। ਜੀ।
ਤੇ ਜਿਹੜੀਆਂ ਕਾਰਵਾਈਆਂ ਉਹ ਇਲੀਗਲ ਕੰਸਟਰਕਸ਼ਨ ਦੀਆਂ ਨੇ, ਨਾ ਕਿ ਡਾਇਰੈਕਟ ਉਹ।
ਹੂੰ ਹੂੰ। ਹੂੰ। ਡਰੱਗ ਨਾਲ ਜੁੜੀਆਂ ਹੋਈਆਂ ਜੀ।
ਹਾਂ ਜੀ, ਇਹ ਇਹ ਚੀਜ਼ ਨੂੰ ਸਮਝਣਾ ਚਾਹੀਦਾ, ਟੈਕਨੀਕਲੀ ਇਹ ਨਿਖੇੜਾ ਕਰਨ ਦੀ ਜ਼ਰੂਰਤ ਹੈ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਇਹ ਕੋਈ N D P S act ਦੇ ਵਿੱਚ ਪ੍ਰੋਵੀਜ਼ਨਲੀ ਕੋਈ ਐਸੀ ਮੱਦ ਨਹੀਂ ਹੈਗੀ ਕਿ ਜਿਸ ਨੂੰ ਇਸਤੇਮਾਲ ਕਰਕੇ ਘਰ ਢਾਏ ਜਾ ਰਹੇ। ਔਰ ਘਰ ਮਤਲਬ ਕਿ ਮੰਨ ਲਓ ਜੇ ਕੋਈ ਬੰਦਾ ਬਦੀ ਕਰਦਾ ਯਾਰ, ਉਹ ਅੰਦਰ ਬਹਿ ਗਿਆ ਜਾ ਕੇ ਤੇ ਉਹਦੇ ਬੱਚੇ ਆ ਰਹਿ ਰਹੇ ਆ, ਉਹਦੀ ਔਰਤ ਮਤਲਬ ਕਿ ਪਿੱਛੇ ਕੋਈ ਇਸ ਤਰ੍ਹਾਂ ਦੀ ਬਦੀ ਨਹੀਂ ਕਰ ਰਹੀ, ਉਹਦੇ ਆਧਾਰ ਤੇ ਕਿ ਛੇ ਸੱਤ ਉਹਦੇ ਤੇ ਮੁਕੱਦਮੇ ਘਰ ਢਾਹ ਦਿਓ, ਤਾਂ ਮੇਰੇ ਖਿਆਲ ਦੇ ਨਾਲ ਉਹ ਤੇ ਮਾਸੂਮਾਂ ਨੂੰ ਵੀ ਸਜ਼ਾ ਦੇਣ ਵਾਲੀ ਗੱਲ ਹੈ ਨਾ, ਕਿ ਜਦ ਕਿ ਉਹਦੀ ਔਰਤ ਉਸ ਬੁਰਾਈ ਦੇ ਵਿੱਚ ਸ਼ਾਮਲ ਨਹੀਂ ਹੈ, ਜਾਂ ਕਹਿ ਲਓ ਕਿ ਪਿੱਛੋਂ ਉਹਦੀ ਬੁਰਾਈ ਨੂੰ ਨਹੀਂ ਤੋਰ ਰਹੀ, ਤਾਂ ਫਿਰ ਉਸ ਔਰਤ ਨੂੰ ਵੀ ਸਜ਼ਾ ਆਪਾਂ ਦੇ ਦਿੱਤੀ।
ਹੂੰ। ਹੂੰ। ਜੀ। ਆ ਉਹਦਾ ਪਰਿਵਾਰ ਹੈ, ਬਿਲਕੁਲ। ਜੀ। ਹੂੰ। ਬਿਲਕੁਲ ਬਿਲਕੁਲ, ਇਹ ਤਾਂ ਜਾਇਜ਼ ਨਹੀਂ। ਹੂੰ। ਜੀ। ਹੂੰ।
ਮਤਲਬ ਇਹ ਚੀਜ਼ਾਂ ਹੈਗੀਆਂ ਨੇ ਤਕਨੀਕੀ ਪੱਖ ਤੋਂ ਕਹਿ ਲਓ ਜਾਂ ਸਮਾਜਿਕ ਪੱਖ ਤੋਂ। ਪਰ ਨਾਭੇ ਦੇ ਵਿੱਚ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ, ਇੱਕ ਪਿੰਡ ਸੀਗਾ, ਮੈਨੂੰ ਨਾਂ ਭੁੱਲ ਗਿਆ, ਨਾਭੇ ਬਲਾਕ ਦਾ ਹੀ ਸੀਗਾ।
ਹੂੰ।
ਉਹਦੇ ਵਿੱਚ ਕੀ ਹੋਇਆ ਕਿ ਜੇਸੀਬੀ ਵਗੈਰਾ ਚੱਲ ਗਈ ਤੇ ਉਹ ਜਿਹੜੀ ਬੀਬੀ ਸੀਗੀ ਰੋਣ ਲੱਗ ਗਈ, ਤਿੰਨ ਧੀਆਂ ਸੀ ਉਹਦੀ ਤੇ ਪੜ੍ਹਦੀਆਂ ਸੀ।
ਜੀ। ਹੂੰ। ਜੀ।
ਤਾਂ ਉਹ ਨੌਜਵਾਨ ਇੱਕ ਅਫੀਸਰ ਸੀਗਾ, ਮੈਨੂੰ ਲੱਗਦਾ ਕਿ ਸ਼ਾਇਦ ਡੀਐਸਪੀ ਹੋਏਗਾ ਜਾਂ ਇਸ ਤਰ੍ਹਾਂ।
ਹੂੰ।
ਤਾਂ ਉਹਨੇ ਫਿਰ ਜ਼ਿੰਮੇਵਾਰ ਵਿਅਕਤੀ ਵੀ ਆ ਗਏ ਕਿ ਬਈ ਅਸੀਂ ਮਤਲਬ ਕਿ ਇਹਨਾਂ ਦਾ ਵਾਅਦਾ ਲੈਂਦੇ ਆ, ਪੁਲਿਸ ਤੋਂ ਵਾਅਦਾ ਲੈ ਲੈਂਦੀ ਹੈ ਨਾ ਪੰਚਾਇਤ ਜਾਂ ਪੁਲਿਸ ਲੈ ਲੈਂਦੀ ਹੈ ਕਿ ਹਾਂ ਬਈ ਅਸੀਂ ਵਾਅਦਾ ਕਰਦੇ ਹਾਂ ਕਿ ਇਹ ਗਾਂਹ ਤੋਂ ਕੰਮ ਨਹੀਂ ਕਰਨਗੇ ਤੇ ਇੱਕ ਮਹੀਨੇ ਦੇ ਵਿੱਚ ਅਸੀਂ ਆਪਣਾ ਜਿਹੜਾ ਪਿੰਡ ਆ ਉਹਨੂੰ ਹੀ ਸਾਫ਼ ਕਰਨ ਦਾ ਯਤਨ ਕਰਾਂਗੇ।
ਹੂੰ ਜੀ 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 ਜੀ। ਹੂੰ ਜੀ।
ਤਾਂ ਉਹਨਾਂ ਨੇ ਫਿਰ ਉਸ ਵਾਅਦੇ ਤੇ ਉਸ ਘਰ ਦੀ ਜਿਹੜੀ ਕਹਿ ਲਓ ਸ਼ਾਮਤ ਆਈ ਸੀ, ਨਾ ਸਿਰਫ ਉਹ ਟਾਲੀ ਬਲਕਿ ਉਹਨਾਂ ਨੂੰ ਕਿਹਾ, ਹੁਣ ਦੇਖੋ ਕਰਦੇ ਆ ਕਿ ਨਹੀਂ ਕਰਦੇ, ਪਰ ਔਨ ਕੈਮਰਾ ਉਹਨਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਭਾਈ ਦੇਖੋ ਤੁਹਾਡੀ ਕੋਈ ਵੀ ਸਮੱਸਿਆ ਹੈ ਉਹ ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਲੱਗ ਕੇ ਨਜਿੱਠਾਂਗੇ, ਇੱਥੋਂ ਤੱਕ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਾ ਵੀ ਦੇਵਾਂਗੇ, ਕੋਈ ਫੀਸਾਂ ਵਗੈਰਾ ਦੀ ਜਿਹੜੀ ਇਮਦਾਦ ਹੈ ਉਹ ਵੀ ਅਸੀਂ ਦਵਾਵਾਂਗੇ।
ਹੂੰ ਜੀ। ਹੂੰ ਹੂੰ ਜੀ।
ਤੇ ਇਹ ਸੋਹਣੀ ਗੱਲ ਹੋਈ, ਸੋਹਣੀ ਗੱਲ ਹੋਈ ਆ
ਹੂੰ ਇਹ ਸੋਹਣੀ ਗੱਲ ਹੈ, ਬਿਲਕੁਲ ਮਿੰਟੂ ਜੀ। ਜਾਂ ਕਈ ਵਾਰੀ ਕੋਈ ਮਜਬੂਰੀ 'ਚ ਕਰ ਰਿਹਾ ਤੇ ਘੱਟੋ ਘੱਟ ਫਿਰ ਉਹਦੇ ਕੋਲ ਇੱਕ ਰੀਜ਼ਨ ਤਾਂ ਹੈ ਵੀ ਭਾਈ ਇਸ ਗੱਲੋਂ ਮੈਂ ਕਰ ਰਿਹਾ ਸੀ ਤੇ ਇਸ ਚੀਜ਼ ਮੈਂ ਰੁਕ ਵੀ ਸਕਦਾ।
ਜੀ ਜੀ।
ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਵੱਡੇ ਮਗਰਮੱਛਾਂ ਦੇ ਘਰਾਂ ਦੇ ਉੱਤੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ ਹੈ। ਜਸਵੀਰ ਸਿੰਘ ਜੀ ਕਹਿ ਰਹੇ ਕਿ ਜਿਹੜੀ ਅਡਾਨੀ ਦੀ ਪੋਰਟ ਤੇ ਟਨਾਂ ਦੇ ਹਿਸਾਬ ਨਾਲ ਕਹਿੰਦੇ ਉਤਰਦੀ ਹੈ, ਉਹਦੇ ਬਾਰੇ ਕੀ ਖਿਆਲ ਹੈ?
ਹਾਂ, ਸਾਧੋ ਹੇੜੀ ਪਿੰਡ ਸੀਗਾ ਜੀ, ਉਹ ਇੱਕ ਕਮੈਂਟ ਪਾਲੀਆ ਸਾਹਿਬ ਇੱਕ ਕਮੈਂਟ ਆਇਆ ਜੀ, ਸਤਨਾਮ ਪਾਲੀਆ ਜੀ ਦਾ ਰੈਗੂਲਰ ਸਾਡੇ ਲਿਸਨਰ ਹੈ, ਉਹਨਾਂ ਨੇ ਦੱਸਿਆ ਜੀ।
ਹੂੰ ਹੂੰ ਜੀ ਜੀ ਜੀ। ਸਿਮਰਨ ਕੰਬੋਜ ਜੀ ਕਹਿ ਰਹੇ ਨੇ ਕਿ ਜ਼ੀਰੋ ਲਾਈਨ ਦੇ ਨੇੜੇ ਪਿੰਡਾਂ ਦੇ ਜਿਹੜੇ ਵਸਨੀਕ ਮੁੰਡੇ ਆ, ਕਹਿੰਦੇ ਉਹਨਾਂ ਨੂੰ ਵੀ ਇਸ ਕੰਮ ਦੇ ਵਿੱਚ ਵਰਤਿਆ ਜਾ ਰਿਹਾ ਜੀ।
ਉਹ ਫਿਰ ਉਹੀ ਹੈ ਨਾ ਕਿ ਸਾਡੀ ਜਵਾਨੀ ਕੋਲ ਸੇਧ ਹੀ ਹੈ ਨਹੀਂ ਨਾ, ਸਮੱਸਿਆ ਤੇ ਇਹ ਹੈ ਨਾ, ਯੋਗ ਲੀਡਰਸ਼ਿਪ ਹੈ ਨਹੀਂ ਗੀ।
ਹੂੰ ਜੀ।
ਜਵਾਨੀ, ਇਹ ਪੰਜਾਬ ਦੀ ਜਵਾਨੀ ਹੈ ਸਾਹਿਬ, ਠੀਕ ਹੈ ਨਾ ਜੀ।
ਹੂੰ
ਜੇ ਤਾਂ ਇਹਨੂੰ ਮਤਲਬ ਕਿ ਸਹੀ ਦਿਸ਼ਾ ਵੱਲ ਲੈ ਜਾਓਗੇ ਤਾਂ ਇਹ ਤੁਹਾਨੂੰ ਤਗਮੇ ਜਿੱਤ ਕੇ ਦੇ ਦੂ, ਇਹ ਤੁਹਾਨੂੰ ਸਰਹੱਦਾਂ ਦੀ ਰਾਖੀ ਦੇ ਦੂ, ਇਹ ਤੁਹਾਨੂੰ ਬਹੁਤ ਜਸ ਦੇ ਦੂ।
ਹੂੰ ਹੂੰ ਬਿਲਕੁਲ।
ਤੇ ਜੇ ਇਹਦੀ ਅਗਵਾਈ ਹੈ ਨਹੀਂ, ਇਹ ਆਪ ਮੁਹਾਰੀ ਹੋ ਗਈ, ਫਿਰ ਇਹਨੇ ਪਤਾ ਨਹੀਂ ਪਿਸਤੌਲ ਚੁੱਕ ਕੇ ਕਿਹਨੂੰ ਮਾਰ ਦੇਣਾ, ਫਿਰ ਇਹਨੇ ਪਤਾ ਨਹੀਂ ਦਿਨ 'ਚ ਕਿੰਨਾ ਕੁ ਸਮਾਨ ਖਾ ਜਾਣਾ, ਫਿਰ ਕੁਝ ਵੀ ਨਹੀਂ ਤੇ ਆਪਸ ਦੇ ਵਿੱਚ ਤੇ ਲੜ ਹੀ ਪੈਣਾ ਨਾ।
ਹੂੰ ਜੀ। ਹੂੰ ਲੜ ਹੀ ਪੈਣਾ, ਬਿਲਕੁਲ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਨੇ, ਤਾਂ ਜਵਾਨੀ ਨੂੰ ਸੇਧ ਦੇਣੀ ਅਸੀਂ ਭੁੱਲ ਗਏ ਸੀ। ਹੁਣ ਹੁਣ ਥੋੜਾ ਯਾਦ ਆ ਰਿਹਾ ਹੈ ਨਾ ਕਿ ਅਸੀਂ ਕਾਸ਼ ਕਿਤੇ ਆਪਦੀ ਜਵਾਨੀ ਨੂੰ ਸੇਧ ਦਿੱਤੀ ਹੁੰਦੀ ਤੇ ਆ ਜਿਹੜੇ ਤੀਹ ਸਾਲ ਕਿ ਚਾਲੀ ਸਾਲ ਨੱਬੇ ਤੋਂ ਬਾਅਦ ਵਾਲਾ ਇੱਕ ਦੌਰ ਜਿਹੜਾ ਸੀਗਾ ਕਿ ਅਸੀਂ ਬਹੁਤ ਕੁਝ ਨਾ ਗਵਾਉਂਦੇ ਜੇਕਰ ਸਹੀ ਸੇਧ ਦਿੰਦੇ।
ਜੀ ਜੀ ਜੀ। ਹੂੰ
ਕੋਈ ਮਾਂ ਦੇ ਪੇਟੋਂ ਜੰਮਦਾ ਥੋੜੀ ਤਸਕਰ ਹੈ ਯਾਰ, ਕੋਈ ਕੰਜ਼ਿਊਮਰ ਥੋੜੀ ਹੈ ਜੰਮਦਾ।
ਜੀ ਬਿਲਕੁਲ। ਹੂੰ
ਤਾਂ ਇਸ ਤਰ੍ਹਾਂ ਹੀ ਹੈ ਨਾ ਕਿ ਸਮਾਜ ਦੇ ਵਿੱਚੋਂ ਹੀ ਇਹ ਬੁਰਾਈਆਂ ਜਿਹੜੀਆਂ ਉਹ ਉਪਜਦੀਆਂ ਨੇ, ਇਹ ਇਹ ਸਮਾਜ ਦੇ ਵਿੱਚੋਂ ਹੀ ਫਿਰ ਇਹ ਇੱਕ ਦੂਜੇ ਨੂੰ ਲੱਗਦੀਆਂ ਨੇ, ਬੰਦੇ ਗ੍ਰਸਤ ਹੁੰਦੇ ਨੇ, ਬੰਦੇ ਫਿਰ ਤਬਾਹ ਹੋ ਜਾਂਦੇ, ਘਰ ਤਬਾਹ ਹੋ ਜਾਂਦੇ ਆ।
ਜੀ। ਹੂੰ ਜੀ। ਬਿਲਕੁਲ ਮਿੰਟੂ ਜੀ।
ਮਤਲਬ ਕਿ ਇਹ ਚੀਜ਼ ਅਸੀਂ ਮੰਨ ਸਕਦੇ ਹਾਂ ਕਿ ਜਿਹੜਾ ਅਸੀਂ ਵੀਹ ਤੀਹ ਸਾਲ ਦਾ ਮੇਰਾ ਘੱਟੋ ਘੱਟ ਅੰਦਾਜ਼ਾ ਹੈ ਕਿ ਜਿਹੜਾ ਉਸ ਤੀਹ ਸਾਲ 'ਚ ਅਸੀਂ ਵੀ ਸੀਗੇ, ਤੀਹ ਚਾਲੀ ਸਾਲ ਦੇ ਸਮੇਂ 'ਚ ਅਸੀਂ ਵੀ ਵਲੇਟੇ 'ਚ ਆਏ।
ਹੂੰ ਜੀ।
ਤਾਂ ਮੈਂ ਕਹਿ ਰਿਹਾ ਨਿਚੋੜ ਹੈ ਕਿ ਜੇ ਸਹੀ ਸਮੇਂ ਸਹੀ ਸੇਧ ਦਿੱਤੀ ਹੁੰਦੀ ਧਾਰਮਿਕ ਪੁਰਸ਼ ਆਪਣੀ ਜਗ੍ਹਾ ਦਿੰਦੇ, ਧਾਰਮਿਕ ਅਧਿਆਤਮ ਵਾਲੇ ਉਹ ਆਪਣੀ ਜਗ੍ਹਾ ਦਿੰਦੇ, ਸਿਆਸੀ ਆਪਣੀ ਜਗ੍ਹਾ ਦਿੰਦੇ, ਬੁੱਧੀਜੀਵੀ ਆਪਣੀ ਜਗ੍ਹਾ ਦਿੰਦੇ, ਤੇ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਹੂੰ ਜੀ। ਹੂੰ। ਜੀ। ਬਿਲਕੁਲ।
ਜਵਾਨੀ ਪੰਜਾਬ ਦੀ ਅੱਜ ਵੀ ਤੁਸੀਂ ਜੇ ਇਹਨੂੰ ਸਕਿਲਡ ਕਰਕੇ ਇਨੋਵੇਸ਼ਨ ਚਲਾ ਦਿਓ, ਸਵੈ ਰੁਜ਼ਗਾਰ ਚਲਾ ਦਿਓ, ਤੁਹਾਨੂੰ ਬਹੁਤ ਕੁਝ ਦੇ ਸਕਦੀ ਹੈ।
ਹੂੰ। ਜੀ, ਬਿਲਕੁਲ ਬਿਲਕੁਲ।
ਮੇਰਾ ਇਹ ਮੰਨਣਾ, ਮੈਂ ਜ਼ਿਆਦਾ ਕਹਿ ਲਓ ਕਿ ਨਕਾਰਾਤਮਕ ਨਹੀਂ ਹੁੰਦਾ, ਠੀਕ ਹੈ ਜੀ।
ਜੀ।
ਹਾਂ, ਕੁਝ ਬੰਦੇ ਕਹਿੰਦੇ ਮੈਂ ਸੌਫਟ ਕਾਰਨਰ ਰੱਖਦਾ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਯਾਰ ਤਸਕਰ ਦਾ ਬੱਚਾ ਹੈ ਜੇ, ਠੀਕ ਹੈ ਨਾ, ਤਾਂ ਅਸੀਂ ਉਹਨੂੰ ਜੰਮਦੇ ਨੂੰ ਜੇ ਮਤਲਬ ਕਿ ਇਹ ਕਹਿਣਾ ਸਟਾਰਟ ਕਰ ਦਈਏ, ਉਹਦਾ ਤਾਂ ਕੋਈ ਕਸੂਰ ਨਹੀਂ ਨਾ, ਉਹ ਕਿਹਦੇ ਘਰ ਜੰਮਿਆ।
ਪੋਜ਼ਿਟਿਵ ਰਹਿਣਾ ਚੰਗੀ ਗੱਲ। ਹੂੰ। ਜੀ। ਕੋਈ ਕਸੂਰ ਨਹੀਂ। ਹੂੰ।
ਤੇ ਜੇ ਅਸੀਂ ਉਹਨੂੰ ਮਿਹਣੇ ਮਾਰੀ ਚੱਲਾਂਗੇ, ਕਰਾਂਗੇ ਜੀ ਸਭ, ਤਾਂ ਫਿਰ ਉਹ ਉਹ ਤਸਕਰ ਹੀ ਬਣੇਗਾ।
ਜੀ। ਆਖਰ ਤਾਂ ਇਖਤਿਆਰ ਕਰੇਗਾ ਉਹੀ ਰਾਹ, ਬਿਲਕੁਲ।
ਤੇ ਜੇ ਹਾਂਜੀ ਤਿਰਸਕਾਰ ਉਹਦਾ ਨਾ ਕਰੀਏ ਕਿ ਸ਼ਾਇਦ ਹੋ ਸਕਦਾ ਉਹ ਆਪਦੇ ਬਾਪ ਨੂੰ ਵੱਡਾ ਹੋ ਕੇ ਸਮਝਾ ਦੇਵੇ।
ਹੂੰ, ਬਿਲਕੁਲ। ਹੂੰ। ਕਈ ਵਾਰੀ ਮਿੰਟੂ ਜੀ ਇਹ ਹੁੰਦਾ ਕਿ ਜਿਨ੍ਹਾਂ ਘਰਾਂ ਦੇ ਵਿੱਚ ਬਹੁਤ ਸ਼ਰਾਬ ਹੁੰਦੀ ਹੈ ਜਾਂ ਬਹੁਤ ਨਸ਼ਾ ਹੁੰਦਾ, ਉਹਨਾਂ ਦੇ ਬੱਚੇ ਨਸ਼ੇ ਤੋਂ ਬਹੁਤ ਦੂਰ ਹੁੰਦੇ ਨੇ, ਕਿਉਂਕਿ ਉਹਨਾਂ ਨੇ ਘਰ ਨੂੰ ਬਰਬਾਦ ਹੁੰਦੇ ਵੇਖਿਆ ਹੁੰਦਾ।
ਹਾਂਜੀ ਹਾਂਜੀ, ਇਹ ਇਹ ਤੀਹ ਚਾਲੀ ਸਾਲ ਜਿਹੜੇ ਗਏ ਨਾ, ਬਹੁਤ ਬਹੁਤ ਮੈਂ ਕਹੂੰਗਾ ਵੱਡਾ ਲਾਸ ਹੋਇਆ ਪੰਜਾਬ ਦਾ, ਬਹੁਤ ਵੱਡਾ ਲਾਸ ਹੋਇਆ।
ਇਹ ਪੱਖ ਵੀ ਹੁੰਦਾ। ਖੈਰ ਹਮੇਸ਼ਾ। ਜੀ।
ਇਹਨੂੰ ਸੋਚਿਓ ਕਿਤੇ ਤੀਹ ਚਾਲੀ ਸਾਲ ਦਾ ਜਿਹੜਾ ਮੈਂ ਤੁਹਾਨੂੰ ਪੀਰੀਅਡ ਦੱਸਿਆ ਨਾ, ਮੈਂ ਤਾਂ ਇਹਦੇ ਚੋਂ ਗੁਜ਼ਰ ਕੇ ਆਇਆ ਤੇ ਬਹੁਤ ਬਹੁਤ ਖਾ ਗਿਆ।
ਹੂੰ। ਜੀ।
ਮੈਂ ਕਹਿੰਦਾ ਕਿ ਪੰਜਾਬ ਦਾ ਟੈਲੈਂਟ ਵੀ ਸਿਵਿਆਂ 'ਚ ਹੀ ਪਿਆ ਮਿਲੇਗਾ ਤੁਹਾਨੂੰ, ਜਾਂ ਤਾਂ ਉੱਥੇ ਉਹ ਰਾਖ ਹੋ ਗਿਆ ਤੇ ਜਾਂ ਉਹ ਉੱਥੇ ਲਾ ਕੇ ਤੇ ਸੈੱਟ ਹੋ ਗਿਆ, ਦੋ ਹੀ ਚੀਜ਼ਾਂ ਨੇ, ਜਾਂ ਰਾਖ ਹੈ ਤੇ ਜਾਂ ਉੱਥੇ ਸੈੱਟ ਹੈ ਬਸ।
ਹੂੰ। ਹਾਂ, ਬਿਲਕੁਲ, ਰਾਖ ਹੋਣ ਦੇ ਰਾਹ ਤੇ ਹੈ, ਬਿਲਕੁਲ। ਜੀ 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 ਗੁਰਚਰਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਮਿੱਤਰ ਦੱਸ ਰਹੇ ਨੇ ਜੱਟ ਔਨ ਫਾਇਰ ਜੀ, ਕਹਿੰਦੇ ਕਿ ਸਰਚ ਲਿਸਟ ਦੇ ਵਿੱਚ ਵੀ ਆਪਣਾ ਚੈਨਲ ਕਹਿੰਦੇ ਆ ਗਿਆ ਹੈ।
ਕਿਆ ਬਾਤ ਹੈ ਜੀ, thank you ਜੀ, thank you ਜੀ।
ਜੀ ਸ਼ੁਕਰੀਆ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਮਿੰਟੂ ਜੀ, ਇੱਕ ਨਾ ਬੜੀ ਅਹਿਮ ਖਬਰ ਹੈ, ਕਮੈਂਟ ਆਪਾਂ ਨਾਲ ਨਾਲ ਪੜ੍ਹਦੇ ਚੱਲਾਂਗੇ। ਨਸ਼ਾ ਤਾਂ ਮਿੱਤਰ ਕਹਿ ਰਹੇ, ਬੱਬੂ ਸਿੰਘ ਜੀ ਕਹਿੰਦੇ ਕਿ ਅਮਰੀਕਾ ਤੋਂ ਨਹੀਂ ਰੁਕਦਾ ਤੇ ਫਿਰ।
ਨਹੀਂ, ਅਮਰੀਕਾ 'ਚ ਬੰਦ ਨਹੀਂ ਹੋਇਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਜੋ ਕਰ ਸਕਦੇ। ਮੈਂ ਵੀ ਕਹਿੰਦਾ ਹੁੰਦਾ, ਤੁਹਾਨੂੰ ਯਾਦ ਹੋਣਾ ਕਿ ਕੋਈ ਵੀ ਖਿੱਤਾ ਨਸ਼ਾ ਮੁਕਤ ਅੱਜ ਦੀ ਦੁਨੀਆ 'ਚ, ਅੱਜ ਦੇ ਦੌਰ 'ਚ ਹੈ ਤਾਂ ਦੱਸ ਦਿਓ।
ਹੂੰ ਜੀ। ਨਹੀਂ ਹੈ, ਬਿਲਕੁਲ। ਹੂੰ।
ਮੇਰੇ ਖਿਆਲ ਦੇ ਨਾਲ ਇਤਿਹਾਸ 'ਚ ਵੀ ਲੱਭਣਾ ਬਹੁਤ ਔਖਾ ਹੋਏਗਾ, ਜੇ ਲੱਭ ਸਕੋ ਤੇ ਜ਼ਰੂਰ ਮੈਨੂੰ ਦੱਸਣਾ।
ਜੀ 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 ਬਿਲਕੁਲ, ਪੂਰੇ ਖਿੱਤੇ ਨੂੰ ਤਾਂ ਨਸ਼ਾ ਮੁਕਤ ਵੇਖਿਆ ਨਹੀਂ ਜਾ ਸਕਦਾ।
ਪਰੰਤੂ ਇਹ ਹੈ ਕਿ ਅਸੀਂ ਆਪਣੀਆਂ ਨਸਲਾਂ ਨੂੰ ਕਿਵੇਂ ਬਚਾਉਣਾ, ਉਹ ਸੋਚਣ ਦਾ ਵਿਸ਼ਾ ਤੇ ਹੈ ਨਾ ਕਿ ਅੱਛਾ ਜੇ ਮੈਂ ਇਸੇ ਚੀਜ਼ ਨੂੰ ਅੱਗੇ ਥੋੜਾ ਜਿਹਾ ਤੋਰਾਂ ਕਿ ਕੀ ਅਸੀਂ ਆਪਣੇ ਬੱਚੇ ਨੂੰ ਸਮਝਾਉਣਾ ਬੰਦ ਕਰ ਦਈਏ ਕਿ ਤੇ ਅਮਰੀਕਾ ਤੋਂ ਬੰਦ ਨਹੀਂ ਸੀ ਹੋਇਆ?
ਹੂੰ ਜੀ। ਹੂੰ। ਔਰ ਜੇ ਬੱਚਿਆਂ ਨੂੰ ਇਹ ਕਵਾਂਗੇ ਤੇ ਫਿਰ ਉਹਦਾ ਨਤੀਜਾ ਕੀ ਹੋਊਗਾ?
ਅਰੇ ਨਹੀਂ ਸਰ, ਇਹ ਇਹ ਚੀਜ਼ਾਂ ਸਾਨੂੰ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ, ਗੌਰਮੈਂਟ ਨੂੰ ਆਪਣੀ ਨਿਭਾਉਣੀ ਚਾਹੀਦੀ ਹੈ, ਬੁੱਧੀਜੀਵ ਵਰਗ ਹੈ ਜਿਹੜਾ ਉਹਨੂੰ ਆਪਣੀ ਨਿਭਾਉਣੀ ਚਾਹੀਦੀ ਹੈ, ਤਾਂ ਕਿ ਜਿੰਨੇ ਬਚਦੇ ਐਟਲੀਸਟ ਉਹ ਤੇ ਬਚਾਈਏ ਨਾ।
ਹੂੰ।